ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਤੁਸੀਂ ਧੱਕੇ ਹੁੰਦੇ ਤਾਂ ਆਮ ਦੇਖਦੇ ਹੀ ਰਹਿੰਦੇ ਹੋ ਤੇ ਕਈ ਦਫਾ ਧੱਕੇ ਅਜਿਹੇ ਵੀ ਹੋ ਜਾਂਦੇ ਨੇ ਕਿ ਸਾਡੇ ਮੂੰਹੋਂ ਇੱਕਦਮ ਇਹ ਵੀ ਗੱਲ ਨਿਕਲ ਜਾਂਦੀ ਹੈ ਕਿ ਮਾੜੇ ਬੰਦੇ ਦੇ ਨਾਲ ਧੱਕਾ ਹੋਇਆ। ਹਾਲਾਤ ਕਈ ਵਾਰ ਅਜਿਹੇ ਵੀ ਬਣ ਜਾਂਦੇ ਨੇ ਕਿ ਹਰ ਕੋਈ ਇਹ ਹੀ ਕਹਿ ਦਿੰਦਾ ਹੈ ਕਿ ਆਪਾਂ ਇਹਨਾਂ ਦੇ ਰੌਲੇ ਵਿੱਚੋਂ ਕੀ ਲੈਣਾ, ਇਹ ਦੋਨੋਂ ਘਰ ਇੱਕੋ ਜਿਹੇ ਹੈ, ਇਹ ਕਿਸੇ ਦੀ ਗੱਲ ਮੰਨਣ ਨੂੰ ਤਿਆਰ ਨਹੀਂ, ਜਾਂ ਫਿਰ ਇਹ ਕਹਿ ਦਿੱਤਾ ਜਾਂਦਾ ਹੈ ਕਿ ਇਹ ਤਾਂ ਦੋਨੋਂ ਧਿਰਾਂ ਇੱਕੋ ਜਿਹੀਆਂ ਨੇ, ਇਹਨਾਂ ਤਾਂ ਕੱਲ੍ਹ ਨੂੰ ਇਕੱਠੇ ਹੋ ਜਾਣਾ ਹੈ, ਅਸੀਂ ਇਸ ਰੌਲੇ ਦੇ ਵਿੱਚੋਂ ਕੀ ਲੈਣਾ। ਅਜਿਹੇ ਜਿਹੇ ਵਿਚਾਰ ਲੋਕਾਂ ਦੇ ਮਨਾਂ ਦੇ ਵਿੱਚ ਅਕਸਰ ਹੀ ਆ ਜਾਂਦੇ ਆ ਤੇ ਕੋਈ ਰੌਲੇ ਦੇ ਵਿੱਚ ਪੈਣ ਨੂੰ ਤਿਆਰ ਨਹੀਂ ਹੁੰਦਾ। ਪਰ ਜਿਹੜੇ ਧੱਕੇ ਦੀ ਤੁਹਾਨੂੰ ਮੈਂ ਗੱਲ ਸੁਣਾ ਰਿਹਾ, ਇਹ ਵੀ ਇੱਕ ਅਜੀਬੋ-ਗਰੀਬ ਧੱਕਾ ਹੈ। ਆਖਰ ਅਜਿਹੇ ਧੱਕੇ ਹੁੰਦੇ ਤਾਂ ਰਹਿੰਦੇ ਹੀ ਹੈ, ਪਰ ਇਹ ਇੱਕ ਇਸ ਤਰ੍ਹਾਂ ਦਾ ਧੱਕਾ ਹੈ ਕਿ ਕਿਸੇ ਨੂੰ ਜਿਵੇਂ ਘਰ ਦੇ ਵਿੱਚ ਕੈਦ ਹੀ ਕਰ ਦੇਣਾ। ਆਪਾਂ ਨੂੰ ਕਿਸੇ ਨੂੰ ਵੀ ਘਰ ਦੇ ਵਿੱਚ ਕੈਦ ਕਰਨ ਦਾ ਕੋਈ ਵੀ ਅਧਿਕਾਰ ਨਹੀਂ। ਸਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰੌਲਾ ਰੱਪਾ ਹੋਵੇ, ਅਸੀਂ ਉਸ ਮਸਲੇ ਨੂੰ ਪੰਚਾਇਤ ਦੇ ਵਿੱਚ, ਜੇਕਰ ਪੰਚਾਇਤ ਦੇ ਵਿੱਚ ਸੂਤ ਨਹੀਂ ਆਉਂਦਾ ਤਾਂ ਥਾਣੇ ਕਚਹਿਰੀ ਤੱਕ ਵੀ ਲਿਜਾ ਸਕਦੇ ਹਾਂ, ਪਰ ਅਸੀਂ ਕਾਨੂੰਨ ਨੂੰ ਕਦੇ ਵੀ ਹੱਥ ਦੇ ਵਿੱਚ ਨਹੀਂ ਲੈ ਸਕਦੇ। ਇੱਕ ਅਜਿਹੀ ਮੈਂ ਤੁਹਾਨੂੰ ਘਟਨਾ ਸੁਣਾ ਰਿਹਾ ਕਿ ਇੱਕ ਵਿਅਕਤੀ ਦੇ ਘਰ ਦੇ ਗੇਟ ਦੇ ਸਾਹਮਣੇ ਕਿਵੇਂ ਦੀਵਾਰ ਉਸਾਰ ਦਿੱਤੀ ਸੀ ਤੇ ਉਹਨਾਂ ਨੂੰ ਘਰ ਦੇ ਵਿੱਚ ਕੈਦ ਹੀ ਕਰ ਦਿੱਤਾ ਸੀ। ਉਸ ਗੱਲ ਨੂੰ ਲੈ ਕੇ ਫਿਰ ਕਹਾਣੀ ਕਿੱਧਰ ਨੂੰ ਜਾਂਦੀ ਹੈ, ਕਿੱਥੇ ਨਿਬੜਦੀ ਹੈ, ਆਓ ਤੁਹਾਨੂੰ ਦਿਖਾਉਣੇ ਆ ਇਸ ਵੀਡੀਓ ਦੇ ਵਿੱਚ ਸਾਰੀ ਕਹਾਣੀ। ਦੇਖਣ ਨੂੰ ਤਾਂ ਇਹ ਕਹਾਣੀ ਲੱਗਦੀ ਹੈ, ਪਰ ਹੈ ਹਕੀਕਤ ਤੇ ਹੈਗੀ ਵੀ ਜੱਗੋ ਪਰੇ ਹੈ। ਤੇ ਆਓ ਤੁਹਾਨੂੰ ਮੈਂ ਦਿਖਾਉਣਾ ਹੈ ਪੂਰੀ ਵੀਡੀਓ, ਤੇ ਵੀਡੀਓ ਦੇਖ ਕੇ ਆਪਣੇ ਵਿਚਾਰ ਜ਼ਰੂਰ ਦਿਓ ਜੀ ਕਿ ਸਾਨੂੰ ਇਸ ਤਰ੍ਹਾਂ ਲੋਕਾਂ ਦੇ ਨਾਲ ਧੱਕੇ ਕਰਨੇ ਚਾਹੀਦੇ ਹੈ ਜਾਂ ਜਿਹੜੇ ਲੋਕ ਧੱਕੇ ਕਰ ਰਹੇ ਹੈ ਇਹਨਾਂ ਦੇ ਨਾਲ ਕਿਸ ਤਰ੍ਹਾਂ ਨਜਿੱਠਣਾ ਚਾਹੀਦਾ ਹੈ। ਆਪਣੇ ਵਿਚਾਰ ਜ਼ਰੂਰ ਪੇਸ਼ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਨੂੰ ਲਾਈਕ ਜਾਂ ਫੋਲੋ ਨਹੀਂ ਕੀਤਾ ਤਾਂ ਇਹ ਵੀ ਕੰਮ ਜ਼ਰੂਰ ਕਰ ਲਿਓ। ਤੇ ਆਓ ਤੁਹਾਨੂੰ ਦਿਖਾਉਣੇ ਆ ਪੂਰੀ ਵੀਡੀਓ।
ਹਾਂਜੀ, ਨਾਮ ਅਮਰ ਸਿੰਘ, ਸੁਪੁੱਤਰ ਸ੍ਰੀ ਕਾਂਸ਼ੀ ਸਿੰਘ, ਪਿੰਡ ਬਾਹਮਣੀਵਾਲਾ ਦੇ ਅਧੀਨ ਪੈਂਦੀ ਢਾਣੀ ਬੱਗਾ ਸਿੰਘ ਵਾਲੀ, ਤਹਿਸੀਲ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ ਦੇ ਨਾਲ ਚੱਲ ਰਹੀ ਧੱਕੇਸ਼ਾਹੀ ਦੀ ਗੱਲ ਕਰਦੇ ਹਾਂ। ਅਮਰ ਸਿੰਘ ਪਹਿਲਾਂ ਪਿੰਡ ਚੱਲਾ ਲੱਖੇ ਕੇ ਹਿਠਾੜ ਉਰਫ ਧੁਨਕੀਆਂ, ਤਹਿਸੀਲ ਜਲਾਲਾਬਾਦ ਦਾ ਰਹਿਣ ਵਾਲਾ ਸੀ, ਜਿਸ ਨੇ ਕਿਸੇ ਕਾਰਨਾਂ ਕਰਕੇ ਆਪਣਾ ਪਿੰਡ ਛੱਡ ਕੇ ਪਿੰਡ ਬਾਹਮਣੀਵਾਲਾ ਦੇ ਰੇਸ਼ਮ ਸਿੰਘ ਵਗੈਰਾ ਤੋਂ ਬਾਰਾਂ ਮਰਲੇ ਜਗ੍ਹਾ ਖਰੀਦ ਕੀਤੀ, ਜਿਸ ਵਿੱਚ ਪਹਿਲਾਂ ਹੀ ਇੱਕ ਕਮਰਾ ਬਣਿਆ ਹੋਇਆ ਸੀ। ਜੇਕਰ ਕਮਰਾ ਬਣਿਆ ਹੋਇਆ ਸੀ ਤਾਂ ਸੁਭਾਵਿਕ ਗੱਲ ਹੈ ਕਿ ਉਸ ਕਮਰੇ ਤੱਕ ਪਹੁੰਚਣ ਲਈ ਗੇਟ ਦੀ ਜਗ੍ਹਾ ਵੀ ਲਾਜ਼ਮੀ ਹੋਵੇਗੀ। ਉਹਨਾਂ ਧਿਰਾਂ ਦਾ ਦੋ ਹਜ਼ਾਰ ਇੱਕੀ ਚ ਬਤੌਰ ਸਹਿਮਤੀ ਸੌਦਾ ਹੋ ਜਾਂਦਾ ਹੈ। ਇਸ ਜਗ੍ਹਾ ਦੇ ਸੌਦੇ ਤੋਂ ਇਲਾਵਾ ਪਹਿਲਾਂ ਕਿਸੇ ਵੀ ਤਰ੍ਹਾਂ ਦਾ ਇੱਕ ਦੂਜੇ ਦੇ ਨਾਲ ਕੋਈ ਵੀ ਗਿਲਾ ਸ਼ਿਕਵਾ ਨਹੀਂ ਸੀ। ਸੌਦਾ ਤੈਅ ਹੋ ਗਿਆ ਤੇ ਅਮਰ ਸਿੰਘ ਦੇ ਵੱਲੋਂ ਪੇਮੈਂਟ ਦਾ ਭੁਗਤਾਨ ਵੀ ਕੀਤਾ ਗਿਆ। ਰੇਸ਼ਮ ਸਿੰਘ ਵਗੈਰਾ ਨੇ ਬਤੌਰ ਸਹਿਮਤੀ ਤੇ ਰਾਜੀ ਖੁਸ਼ੀ ਨਾਲ ਮੌਕਿਆਂ ਤੇ ਮਿਣਤੀ ਕਰਵਾਈ ਤੇ ਕਿਹੜੇ ਪਾਸੇ ਗੇਟ ਰੱਖਣਾ ਹੈ ਇਹ ਸਭ ਕੁਝ ਵੀ ਅਮਰ ਸਿੰਘ ਨੂੰ ਦੱਸ ਦਿੱਤਾ। ਉਸ ਜਗ੍ਹਾ ਤੇ ਅਮਰ ਸਿੰਘ ਨੇ ਕੋਠੀ ਬਣਾਉਣੀ ਚਾਲੂ ਕਰ ਦਿੱਤੀ ਤੇ ਅਮਰ ਸਿੰਘ ਦੇ ਦੱਸਣ ਮੁਤਾਬਕ ਜੋ ਜਗ੍ਹਾ ਗੇਟ ਲਈ ਰੇਸ਼ਮ ਸਿੰਘ ਨੇ ਦੱਸੀ ਸੀ, ਉਸ ਜਗ੍ਹਾ ਤੇ ਹੀ ਦਸ ਫੁੱਟਾ ਲੋਹੇ ਦਾ ਗੇਟ ਲਗਾ ਦਿੱਤਾ।
ਤੇ ਚੰਗੇ ਤਰੀਕੇ ਨਾਲ ਪਿੱਲਰਾਂ ਦੀ ਉਸਾਰੀ ਕੀਤੀ, ਜਿਵੇਂ ਆਪਾਂ ਅਕਸਰ ਹੀ ਕਰਦੇ ਹਾਂ, ਤੇ ਸੁਭਾਵਿਕ ਗੱਲ ਇਹ ਵੀ ਹੈ ਕਿ ਮੁਕੰਮਲ ਕਰਦਿਆਂ ਪੰਜ ਸੱਤ ਦਿਨ ਅਕਸਰ ਲੱਗ ਵੀ ਜਾਂਦੇ ਨੇ। ਅਮਰ ਸਿੰਘ ਦੇ ਦੱਸਣ ਮੁਤਾਬਕ ਹੁਣ ਚਾਰ ਸਾਲ ਬੀਤ ਜਾਣ ਦੇ ਬਾਅਦ ਵੀ ਤਬਦੀਲੀ ਕੀ ਆਈ? ਅਮਰ ਸਿੰਘ ਕਹਿੰਦਾ ਕਿ ਰੇਸ਼ਮ ਸਿੰਘ ਨੇ ਬਹਾਨੇ ਘੜਨੇ ਸ਼ੁਰੂ ਕਰ ਦਿੱਤੇ ਕਿ ਅਮਰ ਸਿੰਘ ਨੇ ਕੋਠੀ ਵਾਲਾ ਗੇਟ ਹੈ ਜਿਹੜਾ ਮੇਨ ਗੇਟ, ਇਹ ਸਾਡੀ ਮਰਜ਼ੀ ਦੇ ਖਿਲਾਫ ਤੇ ਗਲਤ ਜਗ੍ਹਾ ਤੇ ਰੱਖਿਆ ਹੈ, ਤੇ ਇਹ ਗੇਟ ਰੱਖਿਆ ਵੀ ਉਦੋਂ ਗਿਆ ਜਦੋਂ ਅਸੀਂ ਬਾਹਰਲੇ ਪਿੰਡਾਂ ਦੇ ਵਿੱਚ ਝੋਨਾ ਲਗਾਉਣ ਗਏ ਹੋਏ ਸੀ ਤੇ ਅਸੀਂ ਘਰ ਨਹੀਂ ਸੀ। ਠੀਕ ਹੈ ਕਿ ਉਹ ਬਾਹਰ ਝੋਨਾ ਲਗਾਉਣ ਲਈ ਗਏ ਹੋਏ ਸੀ ਤੇ ਪੰਦਰਾਂ ਵੀਹ ਦਿਨ ਦੇ ਬਾਅਦ ਉਹ ਵਾਪਸ ਵੀ ਆ ਗਏ ਹੋਣਗੇ, ਜਾਂ ਕਿਤੋਂ ਪਤਾ ਵੀ ਲੱਗ ਸਕਦਾ ਸੀ ਕਿ ਤੁਹਾਡੀ ਜਗ੍ਹਾ ਤੇ ਜਿਹੜਾ ਗੇਟ ਅਮਰ ਸਿੰਘ ਰੱਖ ਰਿਹਾ ਹੈ ਉਹ ਗਲਤ ਤਰੀਕੇ ਦੇ ਨਾਲ ਰੱਖਿਆ ਜਾ ਰਿਹਾ ਹੈ। ਚਲੋ ਮੰਨਿਆ ਕਿ ਪਤਾ ਨਹੀਂ ਵੀ ਲੱਗਿਆ ਹੋਣਾ, ਪਰ ਕੁਝ ਕੁ ਦਿਨਾਂ ਬਾਅਦ ਘਰ ਤਾਂ ਅਕਸਰ ਆ ਹੀ ਗਏ ਹੋਣਗੇ ਤੇ ਆਉਂਦਿਆਂ ਹੀ ਪਹਿਲਾਂ ਅਮਰ ਸਿੰਘ ਦੇ ਨਾਲ ਗੱਲ ਕਰਨੀ ਬਣਦੀ ਸੀ, ਉਸ ਤੋਂ ਬਾਅਦ ਪੰਚਾਇਤ ਦੇ ਵਿੱਚ, ਜੇਕਰ ਪੰਚਾਇਤ ਦੇ ਵਿੱਚ ਵੀ ਗੱਲ ਫਿੱਟ ਨਹੀਂ ਬੈਠਦੀ ਸੀ ਤਾਂ ਥਾਣੇ ਕਚਹਿਰੀਆਂ ਵੱਲ ਰੁਖ ਕੀਤਾ ਜਾ ਸਕਦਾ ਸੀ, ਤੇ ਜਾਂ ਫਿਰ ਇਸ ਤਰ੍ਹਾਂ ਵੀ ਨਹੀਂ ਕਰਨਾ ਸੀ ਤਾਂ ਧੱਕੇਸ਼ਾਹੀ ਦਾ ਹੱਲਾ ਗੁੱਲਾ ਕਰਦਿਆਂ ਗੇਟ ਪੁੱਟ ਕੇ ਪਰੇ ਸੁੱਟ ਦੇਣਾ ਸੀ ਤੇ ਅਮਰ ਸਿੰਘ ਨੂੰ ਕਹਿ ਦਿੰਦਾ ਕਿ ਤੈਨੂੰ ਜਿਹੜੀ ਜਗ੍ਹਾ ਦਿੱਤੀ ਹੋਈ ਸੀ ਉਸ ਜਗ੍ਹਾ ਤੇ ਆਪਣਾ ਗੇਟ ਲਗਾ ਲੈ। ਪਰ ਇਹ ਤਾਂ ਨਹੀਂ ਹੋ ਸਕਦਾ ਕਿ ਚਾਰ ਸਾਲ ਬੀਤ ਜਾਣ ਦੇ ਬਾਅਦ ਅੱਜ ਪਤਾ ਲੱਗਿਆ ਹੋਵੇ ਕਿ ਗੇਟ ਗਲਤ ਜਗ੍ਹਾ ਤੇ ਰੱਖਿਆ ਗਿਆ। ਹੁਣ ਰੇਸ਼ਮ ਸਿੰਘ ਪਾਰਟੀ ਨੇ ਅੱਗੇ ਕੀ ਕੀਤਾ? ਮਾਰਚ ਦੋ ਹਜ਼ਾਰ ਪੱਚੀ ਯਾਨੀ ਇਸੇ ਸਾਲ ਦੀ ਗੱਲ ਹੈ ਕਿ ਰੇਸ਼ਮ ਸਿੰਘ ਨੇ ਇੱਟਾਂ ਵਗੈਰਾ ਦਾ ਇੰਤਜ਼ਾਮ ਕੀਤਾ ਤੇ ਮਿਸਤਰੀ ਬੁਲਾ ਕੇ ਧੱਕੇ ਦੇ ਨਾਲ, ਜਿਸ ਤਰ੍ਹਾਂ ਆਪਾਂ ਕਬਜ਼ਾ ਕਿਸੇ ਦੇ ਕੋਲੋਂ ਲੈਂਦੇ ਆ, ਉਸ ਦੇ ਗੇਟ ਦੇ ਵਿੱਚ ਕੰਧ ਉਸਾਰਨੀ ਸ਼ੁਰੂ ਕਰ ਦਿੱਤੀ, ਜਦੋਂ ਕਿ ਅਮਰ ਸਿੰਘ ਖੁਦ ਉਸ ਟਾਈਮ ਘਰ ਨਹੀਂ ਸੀ। ਰੇਸ਼ਮ ਸਿੰਘ ਘਰ ਆਉਂਦਾ ਹੈ, ਇੱਧਰ ਉੱਧਰ ਕਾਫੀ ਰੌਲਾ ਵੀ ਪੈ ਜਾਂਦਾ ਹੈ,
ਪਰ ਕਿਸੇ ਵੀ ਤਰ੍ਹਾਂ ਅਮਰ ਸਿੰਘ ਇਹ ਦੀਵਾਰ ਪੁੱਟ ਕੇ ਪਾਸੇ ਕਰ ਦਿੰਦਾ ਹੈ।
ਇਸ ਸਮੇਂ ਦੇ ਦੌਰਾਨ ਦੋਨਾਂ ਧਿਰਾਂ ਦਾ ਆਪਸੀ ਝਗੜਾ ਵੀ ਹੁੰਦਾ ਹੈ ਤੇ ਅਮਰ ਸਿੰਘ ਆਦਿ ਤੇ ਪਰਚਾ ਵੀ ਹੋ ਜਾਂਦਾ ਹੈ, ਜਿਹੜਾ ਅਜੇ ਵੀ ਅਦਾਲਤ ਦੇ ਵਿੱਚ ਚੱਲ ਰਿਹਾ ਹੈ। ਹੁਣ ਰੇਸ਼ਮ ਸਿੰਘ ਵਗੈਰਾ ਨੇ ਗੇਟ ਬੰਦ ਕਰਨ ਦੇ ਲਈ ਵੱਖ-ਵੱਖ ਤਰ੍ਹਾਂ ਦੇ ਯਤਨ ਲੜਾਉਣੇ ਸ਼ੁਰੂ ਕਰ ਦਿੱਤੇ ਹੈ। ਅਮਰ ਸਿੰਘ ਦੱਸਦਾ ਹੈ ਕਿ ਉਸ ਦੇ ਗੇਟ ਦੇ ਸਾਹਮਣੇ ਰੇਸ਼ਮ ਸਿੰਘ ਵਗੈਰਾ ਨੇ ਖਾਲੀ ਟਰਾਲੀ ਖੜੀ ਕਰ ਦਿੱਤੀ ਹੈ ਤੇ ਉਹਨਾਂ ਨੂੰ ਘਰ ਆਉਣ ਜਾਣ ਲਈ ਕਾਫੀ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਪਰ ਰੇਸ਼ਮ ਸਿੰਘ ਆਪਣੀ ਗੱਲ ਤੇ ਅੜਿਆ ਹੋਇਆ ਹੈ, ਨਾ ਕਿਸੇ ਪੰਚਾਇਤ ਦੀ ਮੰਨਦਾ ਹੈ ਤੇ ਨਾ ਹੀ ਉਹ ਪ੍ਰਸ਼ਾਸਨ ਦੀ ਮੰਨਦਾ ਹੈ। ਸਿਰਫ ਇਹੀ ਕਹਿ ਰਿਹਾ ਕਿ ਤੁਸੀਂ ਆਪਣਾ ਗੇਟ ਦੂਜੇ ਪਾਸੇ ਕੱਢ ਲਓ। ਪਰ ਦੂਜੇ ਪਾਸੇ ਅਮਰ ਸਿੰਘ ਦੱਸਦਾ ਹੈ ਕਿ ਉਹ ਕਿਸੇ ਹੋਰ ਦੀ ਜਗ੍ਹਾ ਨੂੰ ਜਾਣ ਵਾਸਤੇ ਰਸਤਾ ਛੱਡਿਆ ਹੋਇਆ ਹੈ, ਜਦੋਂ ਕਿ ਉਹ ਰਸਤਾ ਸਰਕਾਰੀ ਤੌਰ ਤੇ ਨਹੀਂ ਛੱਡਿਆ ਗਿਆ ਤੇ ਨਾ ਹੀ ਉਹ ਸਾਨੂੰ ਉਸ ਪਾਸੇ ਤੋਂ ਗੇਟ ਕੱਢਣ ਹੀ ਦੇਵੇਗਾ। ਹੁਣ ਅਮਰ ਸਿੰਘ ਨੂੰ ਸਮਝ ਆ ਚੁੱਕੀ ਸੀ ਕਿ ਇਸ ਸਾਰੇ ਕਾਸੇ ਦਾ ਹੱਲ ਪੰਚਾਇਤਾਂ ਜਾਂ ਥਾਣਿਆਂ ਦੇ ਵਿੱਚ ਨਹੀਂ ਹੋਣਾ ਤੇ ਹੁਣ ਆਪਾਂ ਅਦਾਲਤ ਦੇ ਵੱਲ ਨੂੰ ਰੁਖ ਕਰਦੇ ਹਾਂ। ਅਮਰ ਸਿੰਘ ਨੇ ਕੇਸ ਦਾਇਰ ਕੀਤਾ ਤੇ ਉਸ ਕੇਸ ਦੇ ਵਿੱਚ ਸਟੇ ਦੀ ਮੰਗ ਕੀਤੀ ਤੇ ਅਦਾਲਤ ਦੇ ਵੱਲੋਂ ਸਟੇਟਸ ਕੋ ਵੀ ਕੀਤਾ ਗਿਆ ਤੇ ਮਾਣਯੋਗ ਅਦਾਲਤ ਨੇ ਇੱਕ ਨੋਟਿਸ ਵੀ ਜਾਰੀ ਕੀਤਾ ਗਿਆ ਕਿ ਇਸ ਜਗ੍ਹਾ ਦਾ ਸਟੇਟਸ ਕੋ ਹੋ ਚੁੱਕਿਆ ਹੈ। ਬੀਤੇ ਦਿਨੀ ਅਮਰ ਸਿੰਘ ਨੇ Insaf Time TV ਦੇ ਨਾਲ ਗੱਲ ਕਰਦਿਆਂ ਇੱਕ ਵੀਡੀਓ ਜਾਰੀ ਕੀਤੀ, ਜਿਸ ਦੇ ਬਿਆਨਾਂ ਦੇ ਵਿੱਚ ਅਮਰ ਸਿੰਘ ਨੇ ਦੱਸਿਆ ਕਿ ਬੀਤੇ ਕੁਝ ਦਿਨ ਪਹਿਲਾਂ ਉਸ ਨੂੰ ਰੇਸ਼ਮ ਸਿੰਘ ਪਾਰਟੀ ਚੱਕ ਕੇ ਲੈ ਗਈ ਸੀ ਤੇ ਆਪਣੇ ਘਰ ਲਿਜਾ ਕੇ ਉਸ ਦੀ ਬੇਤਹਾਸ਼ਾ ਕੁੱਟਮਾਰ ਕੀਤੀ, ਜਿਸ ਨੂੰ ਲੈ ਕੇ ਰੇਸ਼ਮ ਸਿੰਘ ਪਾਰਟੀ ਦੇ ਇੱਕ ਪਰਚਾ ਵੀ ਦਰਜ ਕੀਤਾ ਗਿਆ ਹੈ। ਪਰ ਰੇਸ਼ਮ ਸਿੰਘ ਅੱਜ ਵੀ ਉਸੇ ਹੀ ਗੱਲ ਤੇ ਅੜਿਆ ਹੋਇਆ ਹੈ। ਜਦੋਂ Insaf Time Tv ਦੇ ਵੱਲੋਂ ਅਮਰ ਸਿੰਘ ਨੂੰ ਸਵਾਲ ਕੀਤਾ ਗਿਆ ਕਿ ਤੁਸੀਂ ਪ੍ਰਸ਼ਾਸਨ ਤੋਂ ਕਿੰਨਾ ਕੁ ਸੰਤੁਸ਼ਟ ਹੋ, ਤਾਂ ਉਸਨੇ ਪੁਲਿਸ ਦਾ ਨਾਮ ਲੈਂਦਿਆਂ ਤੇ ਮਾਣਯੋਗ ਅਦਾਲਤ ਦਾ ਨਾਮ ਲੈਂਦਿਆਂ ਵੀ ਕਿਹਾ ਕਿ ਸਾਰੀ ਹਕੀਕਤ ਤੋਂ ਪ੍ਰਸ਼ਾਸਨ ਤੇ ਅਦਾਲਤ ਜਾਣੂ ਹੈ ਤੇ ਜੋ ਸਾਡੀ ਪੂਰੀ ਤਰ੍ਹਾਂ ਸਪੋਰਟ ਵੀ ਕਰ ਰਹੀ ਹੈ। ਹੁਣ ਸਾਰੀ ਘਟਨਾ ਤੁਸੀਂ ਸੁਣ ਹੀ ਲਈ ਹੈ। ਮੰਨਿਆ ਕਿ ਅਮਰ ਸਿੰਘ ਗਲਤ ਧਿਰ ਹੋਵੇਗੀ, ਕਿਸੇ ਹੋਰ ਕਾਰਨ ਨੂੰ ਲੈ ਕੇ ਰੇਸ਼ਮ ਸਿੰਘ ਵਗੈਰਾ ਨੂੰ ਰੰਜਿਸ਼ ਹੋਵੇਗੀ ਜਾਂ ਫਿਰ ਕੋਈ ਵੀ ਹੋਰ ਕਿਸੇ ਤਰ੍ਹਾਂ ਦਾ ਲੈਣ ਦੇਣ ਹੋਵੇਗਾ, ਪਰ ਗੇਟ ਬੰਦ ਕਰਨ ਦਾ ਕਿਸੇ ਨੂੰ ਵੀ ਕੋਈ ਹੱਕ ਜਾਂ ਅਧਿਕਾਰ ਨਹੀਂ ਕਿ ਕਿਸੇ ਨੂੰ ਅੰਦਰ ਹੀ ਕੈਦ ਕਰ ਦਿੱਤਾ ਜਾਵੇ। ਸਮੱਸਿਆ ਕੋਈ ਵੀ ਹੋਵੇ, ਹਰੇਕ ਸਮੱਸਿਆ ਦਾ ਹੱਲ ਹੈ ਤੇ ਉਹ ਇਨਸਾਨ ਹੀ ਸਮੱਸਿਆ ਸੁਲਝਾ ਸਕਦਾ ਹੈ। ਕੋਈ ਵੀ ਸਮੱਸਿਆ ਹੋਵੇ, ਉਸ ਨੂੰ ਪਹਿਲਾਂ ਪੰਚਾਇਤ ਦੇ ਵਿੱਚ ਲਿਜਾਣਾ ਚਾਹੀਦਾ ਹੈ। ਜੇਕਰ ਪੰਚਾਇਤ ਦੇ ਕੋਲੋਂ ਮਸਲਾ ਨਹੀਂ ਸੁਲਝਾਇਆ ਜਾਂਦਾ ਤਾਂ ਉਸ ਨੂੰ ਥਾਣੇ ਕਚਹਿਰੀਆਂ ਦੇ ਵੱਲ ਵੀ ਰੁਖ ਕਰਨਾ ਚਾਹੀਦਾ ਹੈ, ਨਾ ਕਿ ਅਜਿਹੇ ਧੱਕੇ ਕਰਨੇ ਚਾਹੀਦੇ ਹੈ ਕਿ ਕਿਸੇ ਦੇ ਗੇਟ ਦੇ ਵਿਚਾਲੇ ਦੀਵਾਰ ਉਸਾਰ ਦਿਓ। ਪਰ ਜੇਕਰ ਦੂਸਰੇ ਪਾਸੇ ਦੇਖਿਆ ਜਾਵੇ ਕਿ ਜਿਹੜਾ ਬੰਦਾ ਸਟੇ ਦੀ ਪਰਵਾਹ ਨਹੀਂ ਕਰ ਰਿਹਾ, ਉਸ ਦੇ ਵਾਸਤੇ ਪੰਚਾਇਤ ਤਾਂ ਇੱਕ ਬਹੁਤ ਛੋਟੀ ਚੀਜ਼ ਹੈ। ਹੁਣ ਆਪਾਂ ਸਾਰਾ ਮਸਲਾ ਸੁਣ ਹੀ ਲਿਆ ਹੈ ਤੇ ਇਸ ਮਸਲੇ ਤੇ ਤੁਸੀਂ ਵੀ ਆਪਣਾ ਕਮੈਂਟ ਜ਼ਰੂਰ ਕਰਿਓ ਕਿ ਇਸ ਤਰ੍ਹਾਂ ਦੇ ਜਿਹੜੇ ਮਸਲੇ ਹੈ, ਇਹ ਕਿਸ ਤਰ੍ਹਾਂ ਸੁਲਝਾਉਣੇ ਚਾਹੀਦੇ ਹੈ। ਰੇਸ਼ਮ ਸਿੰਘ ਪਾਰਟੀ ਗਲਤ ਹੈ ਜਾਂ ਫਿਰ ਅਮਰ ਸਿੰਘ ਪਾਰਟੀ ਗਲਤ ਹੈ? ਮੈਂ ਮੰਨਦਾ ਕਿ ਲੱਖ ਜਗ੍ਹਾ ਤੇ ਅਮਰ ਸਿੰਘ ਪਾਰਟੀ ਗਲਤ ਹੋਵੇਗੀ, ਪਰ ਇਸ ਗੱਲ ਦਾ ਪਤਾ ਚਾਰ ਸਾਲ ਬਾਅਦ ਹੀ ਕਿਉਂ ਲੱਗਦਾ ਹੈ? ਪਹਿਲਾਂ ਕਿਉਂ ਨਹੀਂ ਪਤਾ ਚੱਲਿਆ? ਤੇ ਜੇਕਰ ਪਤਾ ਚੱਲ ਹੀ ਗਿਆ ਸੀ ਤਾਂ ਇਸ ਨੂੰ ਕਾਨੂੰਨੀ ਤੌਰ ਤੇ ਗੱਲ ਕਰਨੀ ਚਾਹੀਦੀ ਸੀ, ਨਾ ਕਿ ਧੱਕੇਸ਼ਾਹੀ ਇਸ ਤਰ੍ਹਾਂ ਦੀ ਕਰਨੀ ਚਾਹੀਦੀ ਹੈ। ਅਮਰ ਸਿੰਘ ਲੱਖ ਜਗ੍ਹਾ ਤੇ ਗਲਤ ਹੋਣ ਦੇ ਬਾਵਜੂਦ ਵੀ ਇਸ ਜਗ੍ਹਾ ਤੇ ਸਹੀ ਹੈ ਕਿ ਉਸ ਦਾ ਗੇਟ ਬੰਦ ਕਰਨ ਦਾ ਕਿਸੇ ਨੂੰ ਵੀ ਕੋਈ ਹੱਕ ਨਹੀਂ। ਤੁਸੀਂ ਜੇਕਰ ਸਾਡੇ ਚੈਨਲ ਨੂੰ ਲਾਈਕ, ਫੋਲੋ ਜਾਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।